ਮੇਰਾ ਨਾਮ ਰਾਜਨ ਕੋਸਲ ਹੈ ਜੀ ਮੈਨੂੰ ਮੇਰੇ ਕੋਲ ਇੱਥੇ ਬਟਾਲੇ ਦੇ ਵਿੱਚ ਸੋਨਾ ਲੀਕਾ ਟ੍ਰੈਕਟਰ ਦੀ ਡੀਲਰਸ਼ਿਪ ਹੈ ਔਰ ਜਿਹਨਾਂ ਦਾ ਐਕਸੀਡੈਂਟ ਹੋਇਆ ਉਹਨਾਂ ਦੇ ਬ੍ਰਦਰ ਕੋਲ ਦਸੂਏ ਸੋਨਾ ਲੀਕਾ ਟ੍ਰੈਕਟਰ ਦੀ ਏਜੰਸੀ ਹੈ ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਕੋਈ 7 ਵਜੇ ਦੇ ਕਰੀਬ ਤੇ ਉਹਨਾਂ ਨੇ ਮੈਨੂੰ ਇਹ ਇਨਫੋਰਮੇਸ਼ਨ ਦਿੱਤੀ ਸੀ ਕਿ ਜਾ ਕੇ ਦੇਖੋ ਜਰਾ ਵੀ ਐਕਸੀਡੈਂਟ ਹੋ ਗਿਆ ਉਹਨਾਂ ਦੀ ਸਿਸਟਰ ਸੀ ਗੱਡੀ ਦੇ ਵਿੱਚ ਜਦੋਂ ਮੈਂ ਆ ਕੇ ਦੇਖਿਆ ਤੇ ਉੱਥੇ ਹਾਲਾਤ ਇਦਾਂ ਦੇ ਸੀਗੇ ਕਿ ਡ라이ਵਰ ਵੀ ਔਰ ਜੋ ਕਿ ਮੇਲ ਡਰਾਈਵਰ ਆ ਔਰ ਫੀਮੇਲ ਉਹਨਾਂ ਦੀ ਸਿਸਟਰ ਆ ਜੋ ਮੇਰੇ ਫਰੈਂਡ ਦੀ ਉਹਨਾਂ ਦੀ ਡੈਥ ਹੋ ਚੁੱਕੀ ਆ ਤੇ ਇੱਕ ਉਹਨਾਂ ਦੇ ਲੇਡੀਜ਼ ਹੋਰ ਸੀ ਫੀਮੇਲ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਕਿਉਂਕਿ ਹੈਡ ਇੰਜਰੀ ਦੱਸ ਰਿਹਾ ਡਾਕਟਰ ਸਾਹਿਬ ਕਿ ਥੋੜੀ ਜ਼ਿਆਦਾ ਆ ਇਸ ਕੋ ਜ਼ਿਆਦਾ ਇੰਪਰੋਬੇਸ਼ਨ ਕੋਈ ਨਹੀਂ ਡਰਾਈਵਰ ਦੀ ਵੀ ਡੈਥ ਹੋ ਗਈ ਔਰ ਲੇਡੀਜ਼ ਜਿਹਨਾਂ ਦਾ ਪੁਖਰਾਜਪੁਰ ਨਾਮ ਆ ਉਹਨਾਂ ਦੀ ਵੀ ਡੈਥ ਸੀ ਜਿਹੜੀ ਤੁਸੀਂ ਇਹ ਕੀ ਕਰਨਾ ਹੈ ਇਹਦੇ ਬਾਰੇ ਨਹੀਂ ਪਤਾ ਮੇਰੇ ਤਾਂ ਜਸਟ ਹੋਣ ਸਡਨਲੀ ਮੈਨੂੰ ਫੋਨ ਆਇਆ ਉਹਦੇ ਕਰਕੇ ਮੈਂ ਆ ਗਿਆ ਸਾਡੇ ਕੋ ਲੋਡ ਸਾਈਡ ਐਕਸੀਡੈਂਟ ਦੇ ਨਾਲ ਇੱਕ ਬੇਬੀ ਸ਼ੁਭਨੀਤ ਸਿੱਧੂ ਦੇ ਨਾਮ ਦੀ ਹੈਗੇ ਸੀ ਕਿ ਜਿਹੜੀ ਹੈਡ ਇੰਜਰੀ ਸੀਗੀ ਤੇ ਉਹ ਆਪਾਂ ਰੈਫਰ ਕਰ ਦਿੱਤੀ ਸੀਗੀ ਤੇ ਇਸ ਤੋਂ ਇਲਾਵਾ ਸਾਡੇ ਕੋ سیم ਜਿਹੜੇ ਅਕਰੈਂਸੀ ਤੋਂ ਡੈੱਡ ਬodies ਆਈਆਂ ਸੀਗੇ ਇੱਚ ਇੱਕ ਫੀਮੇਲ ਸੀਗੀ ਲੇਡੀ ਜਿਸ ਦਾ ਨਾਮ ਪੁਖਰਾਜ ਕੌਰ ਤੇ ਨਾਲ ਇੱਕ ਮੇਲ ਦੀ ਹੋਈ ਡੈਥ ਡੈੱਡ ਬodies ਸਾਡੇ ਕੋ ਆਈਆਂ ਨੇ ਡਰਾਈਵਰ ਦਾ ਨਾਮ ਮੇਲ ਦਾ ਹਾਂ ਜੀ ਬਿਲਕੁਲ ਐਕਸੀਡੈਂਟ ਕੇਸ ਤੇ ਸਾਡੇ ਕੋਲ ਤਕਰੀਬਨ ਇਹ 77 ਦੇ ਵਿੱਚ ਵਿੱਚ ਇੱਕ ਵਾਕਿਆ ਹੋਇਆ ਇੰਸੀਡੈਂਟ ਹੈ ਸਾਡੇ ਕੋਲ ਦੇਖੋ ਕਿਹੜਾ ਐਕਸੀਡੈਂਟ ਆ ਉਹ ਕਿਹਦਾ ਨਾਮ ਉਹ ਹਾਲਤ ਥੋੜੀ ਕ੍ਰਿਟੀਕਲ ਯਾ ਸੇਰੀਅਸ ਨਹੀਂ ਹਾਲਤ ਹੈ ਹੈਡ ਇੰਜਰੀ ਕਰਕੇ ਨਾ ਥੋੜਾ ਰੈਪੋਰਟ ਦਿੱਤਾ ਉਹਨਾਂ ਨਾਲ ਕੋਈ ਤਾਂ ਵਾਲਾ ਮੈਂਬਰ ਹੈ ਜਿਹੜਾ ਕਲਮ ਕਰੀ ਹਾਂ ਜੀ ਮੋਨਾਂ ਦੇ ਥੋੜੀ ਨਾ ਹੈਗੇ ਨੇ ਉਹਨਾਂ ਦੇ ਫੈਮਿਲੀ ਤੇ ਨੋਨ ਉਹਨਾਂ ਦੇ ਪੀਪਲ ਲੋਕੀ ਪਟਾਲੇ ਤੋਂ ਕਿੱਡੇ ਹੈਗੇ ਨੇ ਉਹ ਆਏ ਨੇ ਸਾਡੇ ਕੋਲ